i <laughs> ਸੀ ਥਰੂ ਐਸਐਸਪੀ ਸਾਹਿਬ ਪਟਿਆਲਾ ਤੋਂ ਜਿਹੜੀ ਕਿ ਕਾਪੀਰਾਈਟ ਐਕਟ ਦੇ ਤਹਿਤ ਮੈਟਰ ਸੀਗਾ ਉਸ ਦੇ ਸੰਦਰਭ ਵਿੱਚ ਅਸੀਂ ਸਭ ਤੋਂ ਪਹਿਲਾਂ ਐਫਆਈਆ ਨੰਬਰ 73 63 ਤੇ 65 ਕਾਪੀਰਾਈਟ ਥਾਣਾ ਅੰਕਦਵਾਲੀ ਨਾਭਾ ਦਰਜ ਰਿਹਾ ਇਸ ਤਰ੍ਹਾਂ ਉਸ ਦੇ ਇੱਕ ਦੋ ਵਿੱਚ ਅਸੀਂ ਰੇਡ ਕਰਨ ਲਈ ਦੱਤ ਸਟਾਈਲ ਕਲੈਕਸ਼ਨ ਨਾਭਾ ਵਿਕੇ ਗਏ ਸੀ ਜਿੱਥੇ ਤੁਹਾਨੂੰ ਮਦਈ ਮੁਕਤਮਾ ਜੋ ਕਿ ਕੰਪਨੀ ਐਡੀਟਸ ਅਤੇ ਡਿਵਾਈਸ ਦੇ ਰਿਪਰੈਜ਼ੈਂਟੇਟਿਵ ਸੀ ਉਹ ਉੱਥੇ ਮਿਲੇ ਜਿਨ੍ਹਾਂ ਨੇ ਸਾਨੂੰ ਉੱਥੇ ਆਪਣੀ ਨਿਸ਼ਾਨਦੇਹੀ ਤੇ ਸਾਰਾ ਕੁਝ ਸਮਾਨਦਰ ਕਰਲ ਕਰਾਉਣਾ ਸ਼ੁਰੂ ਕੀਤਾ ਜਿਹੜਾ ਵੀ ਸਮਾਨ ਉਹਨਾਂ ਦੀ ਕੰਪਨੀ ਦੇ ਲੋਗੋ ਲਾ ਕੇ ਜਾਰੀ ਕਰ ਦਿੱਤਾ ਅਸੀਂ ਉੱਥੇ ਜਿਸ ਟਾਈਮ ਤੱਕ ਪੇਸ਼ ਕਰ ਰਹੇ ਸੀਗੇ ਆਪਣਾ ਮਾਲ ਮੁਕਦਮਾ ਇਕੱਠਾ ਕਰ ਰਹੇ ਸੀ ਸੀਲ ਕਰ ਰਹੇ ਸੀਗੇ ਉਹਨਾਂ ਦੀ ਨਿਗਰਾਨੀ ਵਿੱਚ ਉਸ ਟਾਈਮ ਬਾਅਦ ਕਾਫੀ ਦੁਕਾਨਦਾਰ ਇਕੱਠੇ ਹੋਣ ਲੱਗ ਗਏ ਹੱਲਾ ਗੁੱਲਾ ਕਰਨ ਲੱਗ ਗਏ ਅਤੇ ਉੱਥੇ ਕਾਫੀ ਮਾਤਰਾ ਵਿੱਚ ਇਕੱਠੇ ਹੋ ਗਏ ਇਕਾਠ ਵਿੱਚੋਂ ਸਾਰੀ ਪੁਲਿਸ ਨੂੰ ਧਮਕੀਆਂ ਦੇਣ ਲਾ ਕੇ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਤੁਸੀਂ ਕਿਵੇਂ ਸਾਡੇ ਏਰੀਆ 'ਚ ਆ ਕੇ ਤੁਸੀਂ ਕਿਵੇਂ ਕਾਰਵਾਈ ਕਰਦੋਂਗੇ ਤੁਸੀਂ ਕੌਣ ਹੋ ਨੂੰ ਸਾਡਾ ਸਮਾਨ ਲੈ ਕੇ ਜਾਣ ਵਾਲੇ ਪੁਲਿਸ ਦੇ ਕੰਮ ਵਿੱਚ ਉਹਨਾਂ ਨੇ ਵਿਘਨ ਪਾਈ ਹੈ ਆਨ ਡਿਊਟੀ ਅਫਸਰਾਂ ਨੂੰ ਚੱਲਦੀ ਡਿਊਟੀ ਵਿੱਚ ਉਹਨਾਂ ਨੂੰ ਡਿਊਟੀ ਕਰਨ ਤੋਂ ਰੋਕਿਆ ਧਮਕੀਆਂ ਦਿੱਤੀਆਂ ਨੇ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋਏ ਨੇ ਕਾਫੀ ਵਾਰ ਉਹਨਾਂ ਨੂੰ ਸਮਝਾਇਆ ਵੀ ਗਿਆ ਵੀ ਇਹ ਸਭ ਡਿਊ ਪ੍ਰੋਸੈਸ ਆਫ ਲਾਅ ਦੇ ਨਾਲ ਹੋ ਰਿਹਾ ਐਫ ਆਈ ਆਰ ਦਰਜ ਆ ਸਭ ਕੁਝ ਉਹਨਾਂ ਨੂੰ ਦੱਸਿਆ ਗਿਆ ਪਰ ਉਹ ਨਹੀਂ ਸਮਝੇ ਅਖੀਰ ਉਹਨਾਂ ਨੇ ਤਾਂ ਕਮਕੀ ਤੋਂ ਬਾਅਦ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਨੂੰ ਜਾਣ ਨਹੀਂ ਦੰਦੇ ਤਾਂ ਇਸ ਇਰ ਦੇ ਵਿੱਚ ਉਹਨਾਂ ਨੇ ਸ਼ਟਰ ਲਾਇਆ ਪਰ ਸ਼ਟਰ ਲਾ ਕੇ ਸਾਹਮਣੇ ਇਹ ਦੁਕਾਨਦਾਰ ਨੇ ਰਾਈ ਜੀ ਕਿ ਕਿਸੇ ਦੇ ਬਾਹਰ ਇਕੱਠੇ ਲੋਕ ਸੀਗੇ ਉਹ ਵੀ ਸਾਰੇ ਦੁਕਾਨਦਾਰ ਅਤੇ ਹੋਰ ਉੱਥੇ ਦੇ ਪ੍ਰਧਾਨ ਜੀ ਜੋ ਵੀ ਸੀਜੀਓ ਸਟੇਟ ਇਕੱਠੇ ਹੋਏ ਤੇ ਕਿੰਨੇ ਕ ਦੁਕਾਨਾਂ ਤੇ ਆਪਾਂ ਨੇ ਹੁਣ ਜੋ ਕਿਹਾ ਗਿਆ ਕਿ 45 ਪਰਚੇ ਹੋਏ ਨੇ ਤੇ ਕਿੰਨੇ ਪਰਚੇ ਹੁਣ ਆਪਾਂ ਅੱਗੇ ਹੋਰ ਕਰਾਂਗੇ ਉਹਨਾਂ ਦੇ ਨਹੀਂ ਜੀ ਜਿਵੇਂ ਜਿਵੇਂ ਜਿਹਦੇ ਖਲਾਫ ਕੰਪਲੇਂਟ ਆਉਂਦੀ ਉਹਦੇ ਖਲਾਫ ਹੋਵੇ ਉਹਦੇ ਖਲਾਫ ਉਹਦੇ ਖਲਾਫ 40 40 ਬੰਦੇ ਅੱਛਾ 40 45 ਬੰਦਿਆਂ ਦੇ ਪਰਸਾ ਸਾਨੂੰ ক্লোਜ਼ ਕਰਕੇ ਅੰਦਰ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਜਿਸ ਵਿੱਚ ਪੁਲਿਸ ਬੜੀ ਮਸਤੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਉਥੋਂ ਉਰੇ ਪਰੇ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਹੈ ਇਸ ਦੇ ਤਹਿਤ ਉਹਨਾਂ ਦੇ FIR ਨੰਬਰ 38 1722 132 221 BNS ਤਹਿਤ ਪਕੜਿਆ ਗਿਆ 45 ਬੰਦਿਆਂ ਦੇ ਕਰੀਬ ਉਥੇ ਜੋ ਕੱਟ ਸੀਗਾ ਉਹਨਾਂ ਦੇ ਖਿਲਾਫ ਪਾਰਚਾ ਜਿਨ੍ਹਾਂ ਵਿੱਚੋਂ 7 ਬੰਦੇ ਬਾਈ ਨੇ ਅੱਛਾ